ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਟੋਟਲ 6 ਨਗ ਲੈ ਕੇ ਆਏ ਆ ਜੀ। ਇੱਕ ਤਾਂ ਸੂਇਆ ਸਵਾਇਆ ਨਗ ਆ ਜੀ, ਇੱਕ ਤੋਕੜ ਗੱਭਣ ਤੇ ਬਾਕੀ 4 ਵੱਛੀਆਂ ਨੇ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਚਰਨ ਸਿੰਘ ਹੈ ਜੀ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
9803731831 ਹੈ ਜੀ।
ਠੀਕ ਹੈ ਬਾਈ, ਇੱਕ ਨੰਬਰ ਤੋਂ ਝੋਟੀ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ?
ਇਹ ਪਲੂਣ ਹੀ ਹੈ ਜੀ।
ਦੰਦੋ ਜੀ?
ਦੰਦੋਂ ਹੋਊਗੀ, ਚੌਗੀ ਹੋਊਗੀ ਮੇਰੇ ਹਿਸਾਬ ਨਾਲ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਅੱਜ 17ਵਾਂ ਦਿਨ।
ਬੱਚਾ ਕੀ ਹੈ ਜੀ?
ਕੱਟੀ ਹੈ ਜੀ।
ਕੱਟੀ ਬਹੁਤ ਸੋਹਣੀ ਹੈ ਜੀ। ਜੇਰ ਡਨ ਹੈ ਜੀ?
ਜਮਾਂ ਡਨ ਹੈ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 12 ਲੀਟਰ ਹੈ ਜੀ, 11 ਨਾਲ ਸੌਦਾ ਕਰਾਂਗੇ। ਟਾਈਮ ਟੂ ਟਾਈਮ ਚੁਆਈ ਕਰਾ ਕੇ ਬੰਦਾ ਆਵੇ, ਦੋ ਟਾਈਮ ਚੋ ਕੇ ਲੈ ਕੇ ਜਾਵੇ। ਚੁਆਈ ਹੈ ਗਾਈਆਂ ਵਾਲੀ। ਉਹ ਬੱਚਾ ਦੰਦ ਜਿਹਾ ਮਾਰਿਆ ਕਰਕੇ ਉਹ ਥਣ ਤਾਂ ਲੰਮਾ ਜਿਹਾ ਦਿਖਾਉਂਦੀ, ਦੁੱਧ ਮੇਥੋਂ ਰਹਿ ਗਿਆ ਉਹਦੇ 'ਚ।
ਠੀਕ ਹੈ ਜੀ, ਤੁਹਾਨੂੰ ਦਿਖਾ ਦਿੰਦੇ ਹਾਂ।
ਮਾੜਾ ਮੈਂ ਕਈ ਜੀ ਮੰਨਦੀ ਸੀ।
ਥੋੜਾ ਜਿਹਾ ਬੱਚਾ ਦੰਦ ਮਾਰ ਗਿਆ ਜੀ।
ਹਾਂ, ਉਹਦਾ ਇੱਕ ਥਾਂ ਤੇ ਲੱਗੇ, ਮੈਂ ਬਾਹਲੀ ਨਹੀਂ ਛੱਡਦਾ ਹੁਣ।
ਠੀਕ ਹੈ ਜੀ।
ਹਾਂ ਜੀ।
ਤੇ ਚਵਾਈ ਦੀ ਇੱਕ ਨੰਬਰ ਹੈ?
ਇੱਕ ਨੰਬਰ ਗਾਂ ਵਾਲਾ ਚੋਣਾ, ਬਹਿ ਜਾ ਉੱਠ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਚੁਆਈ ਵੱਲੋਂ ਨੀ। ਚੱਲ ਪੁੱਤ।
ਸੂਆ ਪਹਿਲਾ ਜੀ, 17 ਦਿਨ ਸਮਾਂ ਦੱਸਦਾ ਬਾਈ ਸੂਈ ਨੂੰ ਟਾਈਮ ਹੋ ਗਿਆ ਜੀ।
ਦੁੱਧ ਦੁੱਧ 14 ਲੀਟਰ ਕਰੂਗੀ ਖੁੱਲਾ 14।
ਬੱਚਾ ਮਗਰ ਆ ਜਾਂਦੀ ਕੱਟੀ। ਠੀਕ ਹੈ ਜੀ, ਦੁੱਧ ਬਾਈ ਦੱਸਦਾ 12 ਲੀਟਰ ਆ, ਪਰ ਮੇਰੇ ਘਰੇ 11 ਦੀ ਆਪਦੀ ਚਵਾਈ ਕਰਕੇ ਲੈ ਜਾਓ ਵੀਰੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ।
ਹਾਂ, ਕੋਈ ਹਜੇ ਇਹਨੂੰ ਲੇਟੀ ਲੂਟੀ ਸ਼ੁਰੂ ਨਹੀਂ ਕਰੀ।
ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਦਿਖਾ ਦਿੰਨਾ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ। ਇੱਕ ਥਾਂ ਤੇ ਥੋੜਾ ਜਿਹਾ ਨਾ ਬੱਚੇ ਨੇ ਦੰਦ ਮਾਰਤਾ ਤੇ ਉਹਦੇ ਚ ਮਾੜਾ ਜਿਹਾ ਬਾਈ ਕਹਿੰਦਾ ਦੁੱਧ ਛੱਡਿਆ ਗਿਆ।
ਤਾਂ ਲੰਮਾ ਦਿਖਾਉਂਦੀ ਉਹ। ਨਹੀਂ ਕੋਈ ਨਹੀਂ, ਇੱਕੋ ਹੀ ਆ ਚੋਏ ਤੇ ਇੱਕੋ ਜਿਹੇ ਹੋਏ ਨੇ।
ਤੇ ਆਪਾਂ ਚੈੱਕ ਵੀ ਕਰਾ ਦਿੰਦੇ, ਥੋੜਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਬਸ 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 ਬਸ।
ਬਾਕੀ ਬਾਈ ਦੱਸਦਾ ਕਿ 13-14 ਕਿਲੋ ਦੀ ਉਮੀਦ ਆ ਦੁੱਧ, ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
12 ਦਾ ਹੁਣ ਹੈਗਾ ਜੀ, 11 ਸੌਦਾ ਕਰਦੇ ਆ, 12 ਹੁਣ ਹੈਗਾ।
ਠੀਕ ਹੈ ਜੀ, ਡਿਮਾਂਡ ਵੀਰੇ ਦੀ?
ਇਹ ਜੀ 95,000 ਦੀ ਦੇ ਦਿਆਂਗੇ।
ਹੋ ਜੂ ਲੈਸ ਜੀ?
ਬਾ ਮਾਨਤਾਨ ਵਿੱਚੋਂ ਕਰ ਦਿਆਂਗੇ, ਝੋਟੀ ਲੱਖ ਦੀ ਕੋਈ ਹੈ।
ਠੀਕ ਹੈ ਜੀ, 95,000 ਦੀ ਬਾਈ ਕਹਿੰਦਾ।
ਹਾਂ, ਆਪਣੇ ਪੱਠਾ ਪੁੱਠਾ ਨਹੀਂ ਚੱਕਿਆ ਤਾਂ ਫਿੱਕੀ ਜੀ ਲੱਗਦੀ ਮਾੜੇ ਹੁਣ ਬਖਾਨ ਲੱਗ ਗਈ।
ਠੀਕ ਹੈ ਜੀ, 95,000 ਰੁਪਏ ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਜੀ।
ਹਾਂ,
ਜਿਹਨੂੰ ਪਸੰਦ ਆਊਗੀ ਕਨੈਕਟ ਕਰ ਲਿਓ ਜੀ। 11 ਕਿਲੋ ਬਾਈ ਦੇ ਘਰੇ ਜੋਖ ਕੇ ਲੈ ਜਿਓ।
ਪਰ
2 ਨੰਬਰ ਬਾਈ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਤੀਜੇ ਸੂਗੀ।
ਦੂਜੇ ਸੂਈ ਵੀ ਤੀਜੇ ਵਾਸਤੇ ਸੂਣਾ।
ਹਾਂ, ਮੱਝ ਹੀ ਇਹ ਆ, ਸਮਝਾ ਇੰਨੀ ਸੀਲ ਠੰਡੀ ਹੈ, ਜਿਵੇਂ ਮਰਜ਼ੀ ਚੋਈ ਚੱਲੋ ਇਹਨੂੰ।
ਕਿੰਨੇ ਸਮੇਂ ਦੀ ਗੱਭਣ ਆ?
ਇਹ 5 ਮਹੀਨੇ ਦੀ ਗੱਭਣ ਹੈ। ਦੁੱਧ ਮਾਲਕਾਂ ਕੋਲੋਂ ਆਇਆ 8 ਲੀਟਰ ਨੂੰ 7 ਹੋਊਗਾ, ਆਪਣੇ ਘਟੀ ਆ, ਆਪਣੇ ਹਰਾ ਹੈ ਨਾ, 2-3 ਦਿਨ ਹੋਇਆ ਇਹਨੂੰ, ਤੂੜੀ ਚੱਕਦੀ ਨਹੀਂ ਦਾਣਿਆਂ ਕਰਕੇ, ਹਰਾ ਕਰਕੇ, ਹਰਾ ਹੀ ਨਹੀਂ ਕਰਕੇ ਹੁਣ ਇਹ ਜਾਣੀ ਲੱਗ ਜੂਗੀ ਉਹਨੇ ਦੁੱਧ ਤੇ।
ਦੁੱਧ ਕਿੰਨਾ ਤੇ? ਠੀਕ ਹੈ, ਠੀਕ ਹੈ ਜੀ। ਹਾਂ, ਥਣਾ ਦੀ ਡਨ ਆ ਜੀ।
ਹਾਂ, ਓਕੇ ਓਕੇ।
ਠੀਕ ਹੈ ਜੀ। 7 ਕਿਲੋ ਜੋਕ ਕੇ ਲੈ ਜੇ ਤੇ 5 ਮਹੀਨਿਆਂ ਦੀ ਗੱਭਣ।
ਹਾਂ, ਓਕੇ ਸਰ।
ਤੋਰ ਕੇ ਦਿਖਾ ਦੀ ਵੀਰੇ ਵੀ।
ਹਾਂ, ਚੈੱਕ ਹੋਈ। ਤੀਜੇ ਸੂਗੀ ਚੱਲ।
ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਣੀ ਆ ਬਾਈ ਕਹਿੰਦਾ। ਤੀਜੇ ਵਾਸਤੇ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ।
ਬਸ ਬਸ ਬਸ।
ਤੇ ਦੁੱਧ ਜਿਹੜਾ ਨੈਟ ਤਿਆਰ ਆ ਜੀ ਉਹ 8 ਕਿਲੋ ਸੀਗਾ, ਹੁਣ ਥੋੜਾ ਜਿਹਾ ਘਟ ਗਈ ਆ, 7 ਕਿਲੋ ਬਾਈ ਦੇ ਘਰੋਂ ਜੋਕ ਕੇ ਲੈ ਜੇ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਛੋਟੇ ਛੋਟੇ ਸੈਂਗਾ ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਾ ਨਾ ਜੀ, ਬਹੁਤ ਜਵਾਕ ਖੋਲੀ ਫਿਰ।
ਠੀਕ ਹੈ ਜੀ।
ਮੈਂ 5 ਫੇਰ ਤੋਂ ਉੱਤੇ ਦੁੱਧ ਆ, 5.5 ਫੇਰ ਦਾ ਦੁੱਧ ਆ। ਬਸ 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 ਬਸ
ਠੀਕ ਆ, 5.5 ਫੈਟ ਦਾ ਦੁੱਧ ਆ, ਬਾਕੀ ਵਜਨ ਵਜੂਦ ਦੀ ਚੰਗੀ ਆ ਜੀ। ਮੇਰੀ ਸਪੈਸ਼ਲ ਬੇਨਤੀ ਹੈ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਜ਼ਰੂਰ ਲੈ ਕੇ ਆਇਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਬਸ।
ਵਜਨ ਵਜੂਦ ਵੀ ਬੜਾ ਚੰਗਾ। ਡਿਮਾਂਡ ਕੀ ਰਹਿਣ ਵਾਲੀ ਬਾਈ ਇਹਦੀ?
ਇਹ ਬਾਈ 27,000 ਦੀ ਦੇ ਦਿਆਂਗੇ। ਹਾਂ ਨਾ, ਮਾਨਤਾਨ ਵਿੱਚ ਹੋ ਜਾਊਗਾ ਬਸ, ਨੇੜੇ ਦਾ ਕਿਰਾਏ ਕਰੂਏ ਚ ਕਰ ਦਿਆਂਗੇ।
ਹੋ ਜੂ ਮਾਨਤਾਨ? ਠੀਕ ਹੈ ਜੀ।
ਬਾਕੀ ਵੱਛੀ ਤਾਂ 30,000 ਦੀ ਹੋਈ ਹੈ।
ਠੀਕ ਹੈ ਜੀ।
ਜਿਵੇਂ ਬੰਦਾ ਚੋਊਗਾ ਨਾ ਫਿਰ ਪਤਾ ਲੱਗੂ।
ਠੀਕ ਹੈ ਬਾਈ। ਅੱਗੇ ਆ ਗਈ 3 ਨੰਬਰ ਵੱਛੀ, ਇਹਦੀ ਕਿੰਨੀ ਕੁ ਉਮਰ ਆ ਬਾਈ?
ਬਸ ਬਸ। ਇਹ ਦੋ ਦੇ ਚੱਕਦੀ ਹੈ, ਖੀਰੀ ਮੰਨੋ ਹਜੇ।
ਦੋਂਦੇ ਸਟਾਰਟ ਹੀ ਕੀਤੇ ਆ।
ਹਾਂ, ਸਟਾਰਟ ਹੀ ਕਰੇ ਪੱਟ ਕੇ ਮੂੰਹ ਦਿਖਾ ਦੇ।
ਠੀਕ ਆ ਬਾ, ਕੋਈ ਨਹੀਂ, ਇਹ ਤਾਂ ਖੜੀ ਰਹਿਣ ਦੀ ਬਾਈ।
ਹਾਂ, ਮੂੰਹ ਪੱਟ ਕੇ।
ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਬਸ ਬਸ।
ਫੋਟ ਛਾਂਕ ਤਾਂ ਹੈ ਨਹੀਂ ਬਾਈ ਕੋਈ?
ਨਾ ਜੀ ਨਾ, ਚਾਰੇ ਬਹੁਤ ਗੈਪ ਤੇ ਲੱਗੇ।
ਲਓ ਜੀ, ਝੋਲੀ ਚੈੱਕ ਕਰ ਲਓ, ਸੋਹਣੀ ਆ, ਕੱਦ ਕਾਠ ਵੀ ਚੰਗਾ, ਫੇਸ ਕੁਆਲਿਟੀ ਸੋਹਣੀ ਆ ਜੀ, ਜਾਤ ਬਰੀਡ ਦੇ ਪੱਖ ਤੋਂ ਚੰਗੀ ਆ, ਬਾਕੀ ਤੁਸੀਂ ਦੇਖ ਹੀ ਚੁੱਕੇ ਹੋ।
ਮੂੰਹ ਦੇਖ, ਮੂੰਹ ਦਿਖਾ ਦੇ, ਬੂਥੀ ਬਾਹਲੀ ਸੋਹਣੀ।
ਦੋ ਦੇ ਦੰਦ ਚੱਕਦੀ ਆ, ਸਟਾਰਟ ਹੀ ਕੀਤੇ ਆ ਹਜੇ।
ਖੀਰੀ ਮੰਨ ਜੇ ਇਹਨੂੰ ਖੀਰੀ ਹੈ ਜੀ। ਹੁਣ ਮੈਂ ਟੀਕੇ ਦੀ ਕਰ ਨਾ ਜੀ, ਕਾਬਲ ਹੀ ਆ ਬਸ, ਟੀਕੇ ਦੇ ਲੈ ਲੂ ਹੁਣ ਇੱਥੇ ਮਹੀਨੇ ਮਹੀਨੇ।
ਤੇ AI ਵਗੈਰਾ ਤਾਂ ਨਹੀਂ ਹੋਈ ਜੀ? ਠੀਕ ਹੈ ਜੀ। ਡਿਮਾਂਡ ਵੀਰੇ ਦੀ?
ਇਹ 22,000 ਦੀ ਹਾਂ ਨਾ ਜੀ, ਬਸ ਮਾਨਤਾ ਨਹੀਂ ਹੈ ਵਿੱਚ।
ਹੋ ਜੂ ਲੈਸ ਜੀ? ਠੀਕ ਹੈ ਜੀ।
ਬੱਚੀ 30,000 ਦੀ ਹੋਵੇ ਤਾਂ।
22,000 ਦੀ ਬਾਈ ਕਹਿੰਦਾ ਹਾਂ ਨਾ, ਵਿੱਚੋਂ ਲੈਸ ਚਲੋ ਹੋ ਜਾਊਗਾ। ਅੱਗੇ ਵੀਰੇ ਆ ਗਈ ਕਿੰਨੇ ਨੰਬਰ? 4 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਖੀਰੀ ਆ ਜੀ ਹਜੇ।
ਠੀਕ ਹੈ ਜੀ।
ਹਾਂ, ਇਹ ਦੁੱਧ ਦੰਦ ਨਹੀਂ ਇਹਦੇ।
ਠੀਕ ਹੈ, ਕਿੰਨੀ ਕੁ ਉਮਰ ਹੋਊ ਇਹਦੀ?
ਇਹ 9 ਮਹੀਨਿਆਂ ਦੀ ਵੱਛੀ ਹੈ ਸਹੀ।
ਠੀਕ ਹੈ, ਝੋਲੀ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨੇ ਆ ਜੀ। ਸੋਹਣੀ ਆ, ਫੋਟ ਨਹੀਂ ਸ਼ਾਂਖ ਨਹੀਂ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਬਾਕੀ ਫੇਸ ਕੁਆਲਿਟੀ, ਉਹ ਅੜ ਗਿਆ ਜੀ ਰੱਸਾ ਵਿੱਚ, ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਵੀ ਸੋਹਣੀ ਆ।
ਬਸ ਕੋਈ ਨਾ, ਕੋਈ ਨਾ, ਬਸ ਬਸ ਬਸ।
ਇਹਦੀ ਡਿਮਾਂਡ ਵੀਰੇ?
ਮੂੰਹ ਮਾ ਦਿਖਾ ਦੇ, ਮੂੰਹ ਮਾ ਬੁੱਥੀ ਬਾਥੀ ਦਿਖਾ ਜੀ।
ਫੇਸ ਕੁਆਲਿਟੀ ਤੁਹਾਨੂੰ ਦਿਖਾ ਹੀ ਦਿੱਤੀ ਆ, ਰੰਗ ਪ੍ਰਿੰਟ ਦੀ ਪੂਰੀ, ਕੋਈ ਸੀਮਨ ਰਿਕਾਰਡ ਤਾਂ ਹੈ ਨਹੀਂ ਇਹਨਾਂ ਦੇ?
ਨਾ ਇਹ ਕੋਈ ਆਪੋ ਚੰਗੀ ਆ, ਜਾਣੀ ਮਾਂ ਦੀ ਬੱਚੀ ਆਪਾਂ ਬਾਹਲਾ ਨਹੀਂ ਭਕਾਈ ਮਾਰਦੇ ਫਲਾਨੇ ਦੀ ਫਲਾਨੇ ਦੀ, ਦੇਖ ਲਿਆ ਅਗਲਾ ਜਿਹੜਾ ਕੋਈ ਬਰੀਡ ਵਾਲੇ ਬੰਦੇ ਨੇ ਆਪ ਹੀ ਚੈੱਕ ਕਰ ਲੈਣੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ ਡਿਮਾਂਡ ਜੀ?
17,000 ਦੀ ਦੇ ਦਿਆਂਗੇ, ਮਾਨ ਤਾਂ ਹੋ ਜੂ।
ਹੋ ਜੂ ਮਾਨਤਾਨ?
ਬੱਚੀ ਇਹ ਵੀ 20,000 ਦੀ ਗਈ।
ਠੀਕ ਹੈ। ਠੀਕ ਹੈ। ਇੱਕ ਤੋਹਫਾ ਬਈ ਜਰਸੀ ਦਾ। ਪਹਿਲਾਂ ਤਾਂ ਖੂਬਸੂਰਤੀ ਚੈੱਕ ਕਰ ਲਓ, ਫਿਰ ਵਜਨ ਚੈੱਕ ਕਰ ਲਿਓ। ਬੱਚੇ ਦੀ ਉਮਰ ਕਿੰਨੀ ਕੁ?
ਇਹ 5 ਮਹੀਨਿਆਂ ਦੀ ਆਈ ਸਹੀ, ਦੰਦ ਦੁੱਧ ਦੰਦੀਆਂ ਪਈਆਂ ਦਿਖਾ ਸਕਦੇ।
5 ਮਹੀਨਿਆਂ ਦਾ ਬੱਚਾ ਹੀ ਆ ਹਜੇ।
ਹਾਂ, ਇਹ ਬੱਚਾ ਹੀ ਝੋਲੀ ਦਿਖਾ ਦੇ ਮਗਰ।
5 ਮਹੀਨਿਆਂ ਦਾ ਬੱਚਾ। ਤੇ ਤੁਹਾਨੂੰ ਝੋਲੀ ਚੈੱਕ ਕਰਾ ਦਿੰਨੇ ਆ ਜੀ, ਚੈੱਕ ਕਰੋ, ਬਹੁਤ ਸੋਹਣੀ ਝੋਲੀ ਆ।
ਬਸ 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 ਬਸ।
ਥੋੜੀਆਂ ਜਿਹੀਆਂ ਫੋਟਾਂ ਤਾਂ ਜ਼ਰੂਰ ਆ ਮਾੜੀਆਂ ਮਾੜੀਆਂ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ।
ਨਹੀਂ, ਇਹ ਤਾਂ ਉਹੀ ਹੈ, ਇਹ ਇਹ ਦਿਖਾ ਦੇ। ਲੈ
ਬੱਚਾ ਹੀ ਆ ਜੀ ਹਜੇ।
ਲੈ।
ਤੇ ਇਹਦੀ ਡਿਮਾਂਡ ਜਰਸੀ ਦੀ ਬਾਈ?
ਇਹ ਜੀ 25,000 ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾਈ ਜਾਵੇ, ਆਪਾਂ ਕਹੇ 25 ਦੀ ਦੇਵਾਂਗੇ।
ਯੈਸ ਨੋ ਹੀ ਆ। ਠੀਕ ਆ ਬਾਈ।
ਹਾਂ,
ਤੇ ਐਂਡ ਤੇ ਆਹ ਜਰਸੀ ਜੀ?
ਇਹਦੀ ਵੀ ਝੋਲੀ ਦਿਖਾ ਦੇ। ਇਹ 2 ਮਹੀਨਿਆਂ ਦੀ ਵੱਛੀ ਆਈ।
ਠੀਕ ਹੈ ਜੀ, ਬੱਚਾ ਹੀ ਆ ਹਜੇ ਜੀ।
ਹਾਂ, 2 ਮਹੀਨਿਆਂ ਦੀ ਵੱਛੀ ਚੰਗੀ, ਇਹ ਪੰਜਾਬ ਵਾਲੀਆਂ ਜਰਸੀਆਂ ਦੀ ਐ ਨਹੀਂ।
ਠੀਕ ਹੈ ਜੀ, ਝੋਲੀ ਚੈੱਕ ਕਰ ਸਕਦੇ ਹੋ, ਸੋਹਣੀ ਪੰਜਾਬ ਵਾਲੀ ਜਰਸੀ ਦਾ ਬੱਚਾ ਜੀ, ਕੁਆਲਿਟੀ ਇਹਦੀ ਵੀ ਚੰਗੀ ਆ।
ਹਾਂ, ਬੱਚੇ ਦੋਨੇ ਆਏ ਨਹੀਂ।
ਤੇ ਬੱਚੇ ਦੀ ਡਿਮਾਂਡ ਬਾਈ 12,000 ਦੀ ਦੇਣੀ ਹੈ।
ਇਹ 12,000 ਦੀ ਦੇਣੀ ਹੈ ਜੀ। ਹਾਂ ਜੀ, ਇੱਕ ਮੇਰੇ ਨਾਲ ਦੀ ਇੱਥੇ ਪਿੰਡ ਦੇਤੀ, ਯਾਨੀ ਉਹ ਦੂਜੀ ਸੀਗੀ, ਇਹ ਮੰਗਦਾ ਇਹ ਵੀ ਸੀ, ਮੈਂ ਦਿੱਤੀ ਨਹੀਂ, ਮੈਂ ਤੂੰ ਪੈਸੇ ਨਹੀਂ ਭਰਦਾ ਇਹਦੇ।
ਠੀਕ ਹੈ ਜੀ, ਠੀਕ ਹੈ ਜੀ,
ਮਹੀਨੇ ਨੂੰ ਇਹਨੇ ਕੱਦ ਪੂਰਾ ਇਹਦੇ ਜਿੱਡਾ ਹੀ ਕਰ ਜਾਣਾ।
ਠੀਕ ਹੈ ਜੀ। 12,000 ਦੀ ਬਾਈ ਕਹਿੰਦਾ ਇਹ ਦੇਣੀ ਹੈ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਇੱਕ ਬਾਈ ਦਾ ਜਿੰਦਰਾ ਛਤਰੀ ਤੇ ਲੈਂਕਾ ਚ ਪਾਉਣ ਵਾਲਾ ਜਿਹੜਾ ਲੋਡਰ ਜਿਹਾ ਹੁੰਦਾ ਉਹ। ਇੱਕ ਬਾਈ ਦਾ ਆਹ ਸੇਲ ਆ ਜੀ, ਰਾਮਗੜੀਆ ਐਗਰੋ ਵਰਕਰਸ ਦਾ ਬਣਿਆ ਵਾ। ਆ ਫੱਟੇ ਹੈਗੇ ਆ ਜੀ ਮਗਰਲੇ?
ਨਹੀਂ, ਹਟੇ ਹੈ ਨਹੀਂ ਇਹਦੇ, ਆਈ ਹੈ ਜੀ।
ਹੈ ਨੀ ਗੇ ਜੀ, ਆਈ ਆ।
ਹਾਂ ਨਾ, ਇਹ ਸਾਰੇ ਤਿੰਨਾਂ ਦੀ ਆਪਾਂ ਰੇਟ ਦੱਸ ਦਿੰਦੇ, ਉਧਰ ਦਿਖਾ ਦੇ ਜਿੰਦਰ, ਦਿਖਾ ਦੇ ਚੰਗੀ ਤਰ੍ਹਾਂ।
ਇਹਦੀ ਡਿਮਾਂਡ ਵੀਰੇ? ਠੀਕ ਹੈ ਜੀ। ਇੱਕ ਬਾਈ ਦਾ ਜਿੰਦਰਾ ਜੀ ਵਿਕਾਊ ਆ, ਚੈੱਕ ਕਰ ਸਕਦੇ ਹੋ, ਆਪਾਂ ਦਿਖਾ ਦਿੰਦੇ ਆ, ਕੰਡੀਸ਼ਨ ਪੂਰੀ ਨਵੀਂ ਹੈ ਜੀ।
ਨਵਾਂ ਹੀ ਹੈ, ਪਿਛਲੇ ਸਾਲ ਦਾ ਹੀ ਬਣਿਆ ਵਾ, ਦੰਦਾ ਵੀ ਹੋਵੇ।
ਚੈੱਕ ਕਰਦੇ ਆ ਬਾਈ ਛਤਰੀ 855 ਦੀ ਹੈ।
ਇਹ ਦੂਰੇ, ਹਾਂ, ਦੂਰੇ ਕੱਪੜੇ ਵਾਲੀ ਹੈ ਜੀ।
ਠੀਕ ਆ, ਡਬਾ ਦੂਰੇ ਕੱਪੜੇ ਵਾਲੀ ਹੈ ਜੀ, 855 ਦੀ ਛਤਰੀ।
ਸਾਡਾ
ਤੇ ਇਹਨਾਂ ਤਿੰਨਾਂ ਦੀ ਡਿਮਾਂਡ ਜੀ?
ਇਹ 36,000 ਦੀਆਂ ਤਿੰਨੇ ਚੀਜ਼ਾਂ ਦੇ ਦਿਆਂਗੇ।
ਤਿੰਨੇ 36,000 ਦੀਆਂ।
ਹਾਂ, 36,000 ਦੀਆਂ। ਇਹਦਾ ਗੁੱਲੇ ਦਾ ਹਿਸਾਬ ਨਹੀਂ ਕਰਿਆ ਜਿੰਦਰੇ ਦਾ, ਉਹਨਾਂ ਦਾ ਹੀ ਬਣਿਆ ਹੋਇਆ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਇਹ ਵੀ ਮਾਣੂਕਿਆਂ ਦਾ ਹੀ ਬਣਿਆ ਵਾ।
ਹਾਂ।
ਠੀਕ ਹੈ ਜੀ, ਮਾਣੂਕੇ ਜਿਹੜੇ ਐਗਰੀ ਵਰਕਰਸ ਆ ਜੀ, ਉਹਦੇ ਹੀ ਬਣੇ ਹੋਏ ਸਾਰੇ ਸੰਦ। ਬਾਕੀ ਕਨੈਕਟ ਬਾਈ ਨਾਲ ਕਰ ਲਿਓ ਜੀ। ਧੰਨਵਾਦ।